ਨੀਚ ਤਾਂ ਸੋਚ ਹੈ, ਸਰੀਰ ਥੋੜ੍ਹੇ ਨੀਚ ਹੈ ਕੋਈ। ਸਰੀਰ ਕਿਵੇਂ ਨੀਚ ਊਚ ਹੋ ਗਿਆ? ਸਰੀਰ ਤਾਂ ਪਵਿੱਤਰ ਪਵਿੱਤਰ ਸਾਰਿਆਂ ਦਾ ਹੀ ਅਪਵਿੱਤਰ ਹੈ ਸਰੀਰ, ਪੜ੍ਹ ਕੇ ਦੇਖ ਲਓ। ਸਰੀਰ ਅਪਵਿੱਤਰ ਪਵਿੱਤਰ ਕੀ ਹੁੰਦਾ? ਆਤਮਾ ਪਵਿੱਤਰ ਅਪਵਿੱਤਰ ਹੁੰਦੀ ਹੈ। ਹੁਣ ਆਤਮਾ ਤੁਹਾਡੀ ਪਵਿੱਤਰ ਹੈ ਅਪਵਿੱਤਰ ਹੈ, ਇਹ ਸਭ ਨੂੰ ਪਤਾ ਹੀ ਆਪਣਾ। ਆਤਮਾ ਪਵਿੱਤਰ ਕਰਨ ਆਏ ਹਾਂ ਅਸੀਂ। ਤੁਸੀਂ ਨਹਾ ਕੇ ਗੰਗਾ ਚ ਤੀਰਥਾਂ ਦੇ ਸਰੀਰ ਨੂੰ ਪਵਿੱਤਰ ਕਰ ਰਹੇ ਹੋ। ਕਰਨਾ ਸੀ ਮਨ ਪਵਿੱਤਰ, ਨਾ ਮਨ ਪਵਿੱਤਰ ਨਾ ਸਰੀਰ ਨੇ ਤਾਂ ਹੁਣ ਨਾ ਸਰੀਰ ਪਵਿੱਤਰ। ਐਵੇਂ ਤੁਸੀਂ ਧਰਮ ਨੂੰ ਹੋਰੇ ਢਕਵੰਜਾ ਜਿਹਾ ਬਣਾ ਕੇ ਬੈਠੇ ਹੋ ਸਾਰੇ। ਰਾਹ ਇੱਕੋ ਹੀ ਹੈ ਸਭ ਦਾ, ਬਸ ਕੀ ਹੈ, ਧਰਮ ਧੰਦਾ ਹੈ, ਚਾਹੇ ਕੋਈ ਵੀ ਹੋਵੇ। ਮਾਇਆ ਚੜ੍ਹਦੀ ਹੈ, ਢੇਰ ਲੱਗਦੇ ਨੇ ਸੋਨਾ, ਉਸ ਰੇਹੜੀ ਵਾਲੇ ਬਾਬੇ ਦੇ ਸੋਨਾ ਚੜ੍ਹਦਾ, ਲੈ ਦੱਸ, ਉਹਨੇ ਚੱਬਣਾ, ਉਹਨੇ ਕਰਨਾ। ਸਿਰਫ ਧੰਦਾ ਪਿੱਛੇ ਵਾਲਿਆਂ ਦਾ ਚੱਲਦਾ। ਉਹਦੀ ਸੋਚ ਨੂੰ ਨਹੀਂ ਵਧਾਇਆ, ਉਹ ਧੰਦਾ ਵਧਾ ਕੇ ਉਹਦੀ ਸੋਚ ਖਤਮ ਕਰਤੀ। ਪੈਸਾ ਵਧਾ ਲਿਆ, ਸੋਚ ਖਤਮ ਕਰਤੀ। ਸੋਚ ਡੂੰਘੀ ਦਬਤੀ, ਵਿਚਾਰਧਾਰਾ ਗੁਰਦੁਆਰਿਆਂ 'ਚ ਡੂੰਘੀ ਦਬਤੀ। ਮਾਇਆ ਦਿਖਾਵਾ ਕਰਤਾ, ਸੋਨਾ ਉਹ ਵੋ ਪੱਥਰ ਹੋਏ, ਗੱਲਾਂ ਹੰਕਾਰ ਦੀਆਂ ਸਾਰੀਆਂ ਪ੍ਰਚਾਰ। ਉਹ ਜਿਹੜੀ ਸੋਚ ਸੀ ਗਰੀਬੀ ਗਦਾ ਹਮਾਰੀ, ਉਹ ਖਤਮ, ਉਹ ਦਬਤੀ। ਇਹੀ ਕਰਦੇ ਹੁੰਦੇ ਨੇ ਸਾਰੇ, ਇਹ ਇਹਨਾਂ ਨੇ ਕਰਤਾ। ਤੇ ਹੁਣ ਇਹ ਜਿਹੜੇ ਚੌਧਰੀ ਨੇ ਨਾ, ਇਹ ਰਾਤ ਨੂੰ ਉੱਲੂ ਚੌਧਰੀ ਹੁੰਦਾ। ਰਾਤ ਦਾ ਰਾਜਾ ਕੌਣ ਹੈ? ਉੱਲੂ। ਉਹਨੂੰ ਦੀਂਦਾ ਰਾਤ ਨੂੰ, ਦੂਜੇ ਨੂੰ ਦੀਂਦਾ ਕੋਈ ਨਹੀਂ। ਉੱਲੂ ਨੂੰ ਦੀਂਦਾ ਰਾਤ ਨੂੰ। ਉੱਲੂ ਰਾਤ 'ਚ ਖੁਸ਼ ਹੈ ਤੇ ਬਾਕੀ ਸਾਰੇ ਦਿਨ 'ਚ ਖੁਸ਼ ਨੇ। ਤੇ ਉੱਲੂਆਂ ਦਾ ਹੁਣ ਰਾਜ ਹੈ। ਕਿਉਂ? ਰੋਸ਼ਨ ਨਹੀਂ ਚਾਹੁੰਦੇ ਹੋ, ਚਾਨਣ ਨਹੀਂ ਚਾਹੁੰਦੇ ਧਰਮ ਦਾ, Guru ਨਹੀਂ ਚਾਹੁੰਦੇ। Guru ਤਾਂ ਚਾਨਣ ਹੁੰਦਾ, ਹਨੇਰੇ ਚਾਨਣਾ ਕਰਦਾ। ਇਹ ਗੁਰੂਆਂ ਦੇ ਤਾਂ ਖਿਲਾਫ ਨੇ, ਇਹ ਤਾਂ ਨਕਲੀ Guru ਨੇ, ਹਨੇਰਾ ਕਰਨ ਵਾਲੇ Guru ਨੇ, ਭਰਮ ਗਿਆਨੀ ਨੇ, ਭਰਮ ਦਾ ਫੈਲਾਅ ਕਰ ਰਹੇ ਨੇ, ਭਰਮ ਦਾ ਨਾਸ ਨਹੀਂ ਕਰ ਰਹੇ। ਜਿਹੜਾ ਗਿਆਨ ਹੈ ਗੁਰ ਪ੍ਰਸਾਦ ਹੈ, ਗਿਆਨ ਦੀ ਕਿਰਪਾ ਨਾਲ ਤਾਂ ਭਰਮ ਦਾ ਨਾਸ ਹੁੰਦਾ, ਹਨੇਰਾ ਦੂਰ ਹੁੰਦਾ ਲੋਕਾਂ ਦਾ। ਇਹ ਹਨੇਰੇ 'ਚ ਰੱਖ ਕੇ ਲੋਕਾਂ ਨੂੰ ਹਨੇਰਾ ਫੈਲਾ ਕੇ ਉਹਨਾਂ ਤੇ ਰਾਜ ਲੁੱਟ ਰਹੇ ਨੇ। ਲੁੱਟਣੇ ਤਾਂ ਲੋਕ ਨੇ ਇਹਨਾਂ ਨੇ, ਇਹਨਾਂ ਤੇ ਰਾਜ ਕਰਨਾ।
ਹਾਂਜੀ।
ਤਾਂ ਧਰਮ ਦੇ ਨਾਂ ਤੇ ਫਰਾਡ ਹੈ,
ਹਾਂਜੀ।
ਉਹੀ ਫਰਾਡ ਸਾਰੇ ਧਰਮਾਂ ਦੇ ਵਿੱਚ ਫੈਲਿਆ ਹੋਇਆ, ਕਿਸੇ 'ਚ ਵੱਧ ਹੈ, ਕਿਸੇ 'ਚ ਘੱਟ ਹੈ। ਹਿੰਦੂਆਂ ਥੋੜ੍ਹੇ ਜਿਹਾ ਜ਼ਿਆਦਾ ਸਾਰਿਆਂ ਨੂੰ। ਆਓ, ਕਿਸੇ 'ਚ ਕੋਈ ਚੀਜ਼ ਜ਼ਿਆਦਾ ਹੁੰਦੀ ਹੈ, ਚਾਹੇ ਗੁਣ ਹੋਣ ਚਾਹੇ ਔਗਣ ਹੋਣ, ਕਿਸੇ 'ਚ ਵੱਧ ਹੁੰਦੀ ਹੈ, ਇੱਕੋ ਜਿਹਾ ਤਾਂ ਹੁੰਦਾ ਹੀ ਨਹੀਂ।
ਹਾਂਜੀ।
ਕੋਈ ਐਡੀ ਬੜੀ ਆਬਾਦੀ, ਐਡਾ ਬੜਾ ਦੇਸ਼ ਰਿਸ਼ੀਆਂ ਮੁਨੀਆਂ ਦਾ, ਧਰਮ ਦਾ, ਇੰਨੇ ਮੰਦਰ, ਇੰਨੇ ਇਹਨਾਂ ਦੇ ਸੰਤ, ਔਰ ਹੋ ਜਾਵੇ ਗੁਲਾਮ। ਵੇਦ ਇਹਨਾਂ ਦੇ ਕੋਲ
ਹੂੰ।
1000 ਸਾਲ ਗੁਲਾਮ ਰਹੇ। ਕਰਮ ਵੇਦ ਤੋਂ ਉਲਟ ਨੇ।
ਹਾਂਜੀ।
ਕਰਮ ਹੈ ਜਿਹੜਾ ਉਲਟ ਸੀ, ਕਰਮ ਦਾ ਵੇਦ ਦੇ ਖਿਲਾਫ ਹੈ ਇਹ ਨੇ ਸਾਰਿਆਂ ਨੂੰ, Gurbani ਦੇ ਖਿਲਾਫ ਹੈ। ਅਸੀਂ ਸਭ ਤੋਂ ਸਿੱਖ, ਹੋਰ ਨਹੀਂ ਕੋਈ ਵੀ ਖਿਲਾਫਤ ਕਰਦਾ Gurbani ਦੀ, ਸਿੱਖ ਸਭ ਤੋਂ ਜ਼ਿਆਦਾ ਖਿਲਾਫਤ ਕਰਦਾ। ਜਿਹੜਾ ਆਪਣੇ ਆਪ ਨੂੰ ਕੱਟੜ ਕਹਿੰਦਾ ਨਾ, ਸਭ ਤੋਂ ਜ਼ਿਆਦਾ ਖਿਲਾਫ Gurbani ਦੇ ਉਹ ਹੈ। ਜੋ ਕਰਮ ਤੋਂ ਪਤਾ ਲੱਗਦਾ ਖਿਲਾਫ ਹੈ ਨਹੀਂ ਖਿਲਾਫ, ਜੋ ਕਰ ਰਹੇ ਨੇ Gurbani ਦੇ ਆਚਰਣ Gurbani ਦੇ ਖਿਲਾਫ ਹੈ। ਗੱਲਾਂ ਬਾਤਾਂ Gurbani, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਆਚਰਣ ਬੁਰਾ, ਗੱਲਾਂ ਬਾਤਾਂ ਚੰਗੀਆਂ। ਸੰਤ ਨੇ ਗੱਲਾਂ ਬਾਤਾਂ, ਆਚਰਣ ਜ਼ੀਰੋ। ਇੰਨੇ ਸੰਤ ਹੋ ਤੁਸੀਂ, ਹੋ Sikhi ਉਹ ਕਹਿੰਦੇ ਮਰ ਗਈ। ਚਲੋ ਸਿਆਸਤਦਾਨਾਂ ਨੂੰ ਛੱਡੋ ਸਰਨੇ, ਉਹਨਾਂ ਨੂੰ ਤਾਂ ਇਹ ਤਾਂ ਵਿਚਾਰੇ ਰਾਜ ਵਾਲੇ ਤੇ ਅੜੇ ਸੰਤਾਂ ਦਾ ਬੱਗ ਹੈ, ਇਹ ਕਰਦਾ, ਇਹ ਕੀ ਕਰਦਾ ਥਾ?
ਇਹਨਾਂ ਦੇ ਹੁੰਦੇ Sikhi ਜ਼ਿੰਮੇਵਾਰ।
ਇਹਨਾਂ ਦੀ ਸੰਤਾਂ ਚਿੱਟੇ ਕੱਪੜਿਆਂ ਦੀ ਜ਼ਿੰਮੇਵਾਰੀ ਸੀ ਜ਼ਿਆਦਾ ਤਾਂ,
ਹਾਂ।
ਸਰਨੇ ਉਹਨਾਂ ਨੂੰ ਜ਼ਿਆਦਾ ਇਹਨਾਂ ਦੀ ਜ਼ਿੰਮੇਵਾਰੀ ਸੀ। ਜਿਹੜੇ ਆਪਣੇ ਆਪ ਨੂੰ ਪੈਰੀਂ, ਉਹ ਸਰਨਾ ਪੈਰੀਂ ਹੱਥ ਨਹੀਂ ਲਾਉਂਦਾ ਬਤੌਰ ਸਿੱਖ, ਇਹ ਤਾਂ ਪੈਰੀਂ ਹੱਥ ਲਾਉਂਦੇ ਨੇ, ਇਹ ਤਾਂ ਧਰਮ ਦੀ ਮੂਰਤ ਮੰਨਦੇ ਨੇ।
ਹਾਂ।